ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮਸਰੂ ਮੋਗਾ ਪੈਂਦਾ ਹੈ ਜੀ। ਤਰੀਕ ਹੈਗੀ ਆ 25 ਤਰੀਕ, 8ਵਾਂ ਮਹੀਨਾ 2024, ਦਿਨ ਐਤਵਾਰ ਆ ਜੀ।
ਦਿਨ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਵੀ ਚੀਜ਼ ਸੇਲ ਕਰਨੀ ਹੋਵੇ ਜਾਂ ਜਿਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤੇ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ।
ਵੇਚ ਗਿਆ ਮਾਲ ਸਾਰਾ?
ਮਾਲ ਜੀ ਜਦੋਂ ਤੁਹਾਡਾ ਮਤਲਬ ਕਿ ਐਡੀ ਕਿਰਪਾ ਹੋ ਗਈ ਬਾਬੇ ਨਾਨਕ ਦੀ ਤੇ ਭੈਣ ਭਰਾ ਵੀ ਬਹੁਤ ਆਖੇ ਲੱਗਦੇ ਆ।
ਠੀਕ ਹੈ ਜੀ।
ਹਾਂਜੀ, ਸਰ ਆਪਾਂ ਦੀ ਧੂੜ ਭਰਾਈ ਜਾਂਦੇ ਆ, ਬਟਨ ਆਪ ਦੀ ਧੂੜ ਭਰਾਈ ਜਾਂਦੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਅਸੀਂ ਤਾਂ ਉਹਨਾਂ ਵੀ ਬਾਈ ਸੋਨੀ ਨੂੰ ਕਾਮਯਾਬ ਕਰੋ ਵਿਚਾਰੇ ਨੂੰ, ਲੰਗਿਆਂ ਦਾ ਮੁੰਡਾ ਸੋਨੀ।
ਸਾਰਾ ਵੇਚ ਗਿਆ ਮਾਲ?
ਜੇ ਤੁਹਾਡੀ ਵੀਡੀਓ ਤੁਸੀਂ ਪਾਉਣੀ ਆ ਲੋਕਾਂ ਨੂੰ ਘੱਟ ਰੇਟ ਤੇ, ਤੇ ਨਾਲ ਦੀ ਨਾਲ ਹੀ ਵੀਡੀਓ ਚੱਲੂਗੀ ਤੁਹਾਡੀ, ਅਪਲੋਡ ਹੋਊਗੀ ਉਦੋਂ ਹੀ ਮੌਕੇ ਤੇ, ਤੇ ਮੌਕੇ ਤੇ ਮੁੰਡਾ ਆਊਗਾ।
ਠੀਕ ਹੈ, ਠੀਕ, ਹਾਂਜੀ ਹਾਂਜੀ, ਠੀਕ ਹੈ ਜੀ,
ਤੁਸੀਂ ਵੀਡੀਓ ਪਾਓ ਜਿੱਥੇ 1000 ਦੇ ਸਾਨੂੰ 500 ਦੇ ਦਿਓ, ਕੋਈ ਟੈਨਸ਼ਨ ਨਹੀਂ ਇਹਨੂੰ ਮੇਰੇ ਵੀਰੇ ਨੂੰ, ਕਿਉਂ ਗਰੀਬ ਘਰ ਦਾ ਬੇਟਾ ਐਦਾਂ ਨੇ, ਐਦਾਂ ਹਮੇਸ਼ਾ ਗਰੀਬ ਦੇ ਨਾਲ ਖੜੇ ਪਹਿਲਾਂ ਤੋਂ ਪਰਿਵਾਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕਰ ਲਏ ਸ਼ੁਰੂ ਆਪਾਂ ਇੱਕ ਵੈੜ ਤੋਂ ਹੀ। ਅੱਜ ਇੱਕ ਹੀ ਆ?
ਹਾਂਜੀ, ਇੱਕ ਹੁਣ ਇਹ 2 ਮਹੀਨੇ ਦੀ ਗੱਭਣ ਹੈ, ਇਹਨੇ ਸ਼ਰਾਰਤ ਨਹੀਂ ਕੀਤੀ ਜਿੱਥੋਂ ਬਣੀ ਹੈ, ਪਹਿਲੋਂ ਫਿਰ ਗਈ ਸੀ ਦੁਬਾਰਾ ਇਹ ਬਣੀ ਹੈ ਢੱਟੇ ਤੋਂ, ਡੱਬੇ ਤੋਂ, ਤੇ ਮੁੜ ਕੇ ਸ਼ਰਾਰਤ ਕੀਤੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
2 ਮਹੀਨੇ ਚੈੱਕ ਪਾਸ ਕਰਾ ਲਏ ਜਾਂ ਨਾ ਕਰਾ ਲਏ, ਆਪਾਂ 26,000 ਰੁਪਏ ਦੇਣੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ,
10 ਲੀਟਰ ਦੁੱਧ ਦਾ ਕੰਡੇ ਵਾਲਾ 2 ਡੰਗ ਚਵਾ ਕੇ ਦੇਣੇ, ਲੀਟਰ ਮਾਰ ਕੇ ਦੇਣੇ, ਮੇਰੇ ਆਦਤ ਹੈ।
ਠੀਕ ਹੈ ਜੀ, ਠੀਕ ਹੈ ਜੀ।
ਲੀਟਰ ਵੀ ਘਰੇ ਆ, ਕੰਡਾ ਵੀ ਘਰੇ ਆ। 10 ਲੀਟਰ ਦੁੱਧ ਹੈ,
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਦੱਸਦਾ ਬਈ 10 ਲੀਟਰ ਦੁੱਧ ਥੱਲੇ ਦੇ ਕੰਡੇ ਵਾਲਾ ਵਾ। ਆਪਾਂ ਕੰਡਾ ਮਾਰ ਕੇ ਦੋ ਟਾਈਮ ਚਵਾ ਕੇ ਦੇਣੀ ਹੈਗੀ। ਕੱਦ ਕਾਠ ਚੰਗਾ ਵੱਡਾ ਵਾ, ਜਦ ਬਰੀਡ ਬਹੁਤ ਹੀ ਦੇਖ ਸਕਦੇ ਹੋ, ਫੁੱਲ ਜੱਤ ਬਰੀਡ ਵਾਲੀ ਹੈਗੀ। ਹੁਣ ਤਾਂ ਚੋਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ 9 ਵੱਜ ਕੇ ਤੇ 2 ਮਿੰਟ ਹੋਏ ਹੈਗੇ। ਚੁਆਈ 'ਚ ਸਾਰਾ ਦਿਨ ਹੀ ਪਿਆ ਵਾ। ਜਾਤ ਬਰੀਡ ਬਹੁਤ ਆ, ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ।
ਤਿਆਰ ਹੋਈ ਲੱਖ ਰੁਪਏ ਦੀ ਹੈ।
ਹਾਂ, ਐਚ ਨਸਲ ਦੀ ਫੁੱਲ ਵਧੀਆ, ਕੱਦ ਕਾਠ ਵਾਲੀ, ਚੰਗੇ ਥਣ ਲੇਵੇ ਦੀ ਵਹਿੜ ਆ, ਤੁਸੀਂ ਦੇਖ ਸਕਦੇ ਹੋ। ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ। ਥੋੜ੍ਹੀ ਜਿਹੀ ਓਝੇ ਘਰੋਂ ਆਈ, ਗਰੀਬ ਘਰੋਂ ਆਈ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਫਿੱਕੀ ਲੱਗਦੀ ਆ, ਕਿ ਆਈ ਹੋਈ ਆ ਬਾਈ ਦੇ ਘਰੇ, ਤੁਸੀਂ ਦੇਖ ਸਕਦੇ ਹੋ। ਸਾਰਾ ਮਾਲ ਪਹਿਲਾਂ ਨਾਲ ਵਿਕ ਚੁੱਕਿਆ ਬਾਈ ਦਾ, ਘਰੇ ਹੈ ਨਹੀਂ ਕੋਈ ਪਸ਼ੂ। ਆਹ ਇੱਕ ਵਹਿੜ ਹੋਣੀ ਆਈ ਬਾਈ ਕੋਲ, ਹਜੇ ਲਾਈ ਹੋਈ ਆ ਬਾਈ ਨੇ।
ਜੋੜਾ ਹੋਰ ਨਾ ਝੋਟੀ ਦਾ
ਫੇਸ ਕੁਆਲਿਟੀ ਬਹੁਤ ਚੰਗੀ ਹੈਗੀ, ਜੇ ਕੋਈ ਵੀ ਚੰਗੀ ਸੇਵਾ ਸੰਭਾਲ ਕਰ ਸਕਦਾ ਵਾ। ਤਿਆਰ ਹੋਈ ਫੁੱਲ ਰੁਪਈਆਂ ਦੀ ਆ, ਕੱਲਾ ਕੱਲਾ ਥਣ ਲੱਗਿਆ ਹੋਇਆ, ਫੁੱਲ ਗੈਪ ਚ। ਹੁਣ ਤਾਂ ਚੋਈ ਕਰਕੇ ਤੁਹਾਨੂੰ ਲੱਗਦੀ ਹੈ ਕਿ ਜੁੜਦੇ ਜੇ ਜਦੋਂ ਥਾਂ ਨੂੰ ਭਰੀ ਹੋਈ। ਦੇਖ ਲਓ, ਬਹੁਤ ਸੋਹਣਾ ਹੱਥੀ ਚਵਾਈ ਮੁੱਠੀ ਵਾਲਾ ਥਣ ਹੈਗਾ, ਤੇ ਦੇਖ ਗੁਲਾਬੀ ਥਣ ਹੈਗਾ। ਠੰਡੀ ਸੀਲ ਤੋਂ ਵੀ ਇੰਨੀ ਹੈਗੀ ਕਿ ਮੈਂ ਜਮਾਂ ਕੋਲੇ ਬੈਠਾ, ਨਾਲੇ ਉਪਰਾ ਭੋਰਾ ਨਹੀਂ ਕਰ ਰਹੀ।
ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਦੁੱਧ ਜਮਾਂ ਚਿੱਟਾ ਮੱਝ ਵਰਗਾ ਹੋਊਗਾ, ਫੈਟ ਵੀ ਚੰਗੀ ਆ ਜਾਊਗੀ।
ਦੁੱਧ ਚੱਟਾ ਮੱਝ ਵਰਗਾ। ਨਹੀਂ, ਪਰ ਜਦੋਂ ਮੰਨ ਕੇ ਚਲੋ, ਪਹਿਲੀ ਗੱਲ ਤਾਂ ਸੁੰਦਰੀਆਂ ਆਈਆਂ ਵਿਚਾਰੀਆਂ ਕਰਮਾਂ ਵਾਲੀਆਂ।
ਠੀਕ ਹੈ ਜੀ।
ਨੰਬਰ ਦੂਜਾ, ਅਕਸਰ ਆਪਣੇ ਵੀ ਘਰੇ ਵੀ ਫੇਰੀ ਜਾਂਦੇ ਪਸ਼ੂ ਤਾਂ ਆਪਾਂ ਬਣਾਉਣੋਂ ਹਰ ਕਿਹੜਾ ਬੰਦਾ ਕਹਿੰਦਾ ਜੇ ਵਹੀੜ 'ਚ ਪਸ਼ੂ ਹੁੰਦਾ ਮੈਂ ਬਣਾਵਾਂ ਨਾ।
ਹਾਂਜੀ ਹਾਂਜੀ
ਹਰ ਬੰਦਾ ਬਣਾਉਂਦਾ ਕੋਸ਼ਿਸ਼ ਕਰਦਾ ਵੀ ਰਹਿ ਜੇ ਮੈਂ ਝੋਟੀ ਆ ਜਾਂ ਮੰਨ ਲਓ ਕਿ ਵਹਿੜ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਮਤਲਬ ਪਹਿਲੋਂ ਫਿਰ ਗਈ, ਦੂਜੀ ਵਾਰ ਰਹਿ ਗਈ, ਇਹਨੇ ਸ਼ਰਾਰਤ ਨਹੀਂ ਕੀਤੀ ਇਹਨੇ।
ਠੀਕ ਆ ਠੀਕ ਆ ਬਾਈ ਦਾ ਤਾਂ 2 ਮਹੀਨੇ ਦੀ ਬਣੀ ਹੋਈ ਹੈਗੀ।
ਹਾਂਜੀ, ਉਹਨਾਂ ਦਾ ਆਪਾਂ ਨੰਬਰ ਵੀ ਦੇ ਦਾਂਗੇ ਬਾਈਆਂ ਦਾ, ਹੋ ਜਾਂਦੀ ਹੈ।
ਠੀਕ ਹੈ ਜੀ। ਜਿਹਨਾਂ ਲਈ ਆਪਾਂ ਨੰਬਰ 2 ਮਹੀਨੇ ਹੋ ਗਏ ਬਣੀ ਨੂੰ, ਕੋਈ ਸ਼ਰਾਰਤ ਨਹੀਂ ਕੀਤੀ, 100% ਗੱਭਣ ਹੋਊਗੀ। ਬਾਕੀ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਦੋ ਟਾਈਮ ਚਾਰ ਟਾਈਮ ਬਾਅਦ ਚੋ ਕੇ ਲਿਜਾਓ।
ਓਏ
ਜਦੋਂ ਮਾਲਕ ਕਹਿ ਰਿਹਾ ਵਾ ਵੀ ਆਪਾਂ ਦੋ ਟਾਈਮ ਚਵਾ ਕੇ ਦੇਣੀ ਆ, ਤੇ ਫਿਰ ਆਪਾਂ ਨੂੰ ਚੋਣ 'ਚ ਹਰਜ ਵੀ ਕੀ ਹੈਗਾ।
29 ਰੱਖ 29।
26,000 ਜਮਾਂ ਜਾਇਜ਼ ਜੀ ਡਿਮਾਂਡ ਆ ਇਹਦੀ, ਦੇ ਦੇਣੀ ਬਾਈ ਨੇ। ਬਾਕੀ ਤੁਹਾਨੂੰ ਪਤਾ ਹੀ ਆ ਵੀ ਕੱਲ ਦੋ ਵੀਡੀਓ ਪਾਈਆਂ ਸੀ ਤੇ ਦੋਨੇ ਵੀਡੀਓ 'ਚ ਸਾਰੇ ਨਗ ਬਾਈ ਦੇ ਸੇਲ ਹੋ ਗਏ ਆ, ਹੁਣੇ ਆਈ ਹੈਗੀ।
ਚੱਲ ਫਿਰ ਆਪਾਂ ਨੂੰ ਜੇ ਕਿਸੇ ਭੈਣ ਭਰਾ ਕੋਲ ਹੁੰਦੀ ਹੈ ਇਹੋ ਜੀ, ਸਾਨੂੰ ਭੇਜ ਦਿਓ, 26 ਦੀਆਂ ਜਿੰਨੀਆਂ ਹੈਗੀਆਂ।
ਠੀਕ ਹੈ ਜੀ।
ਦੁੱਧ ਦਾ 10 ਲੀਟਰ ਕੰਡੇ ਵਾਲਾ, ਜਿਵੇਂ ਮੈਂ ਚੋਕ ਕੇ ਦੇਣਾ, ਮੈਂ ਚੋਕ ਕੇ ਦੇ ਦੇਣਾ, ਜਿੰਨੀਆਂ ਮਰਜ਼ੀ ਭੇਜ ਦੇਣਾ।
ਠੀਕ ਆ। ਲਓ ਵੀ ਦੋਸਤੋ, ਬਾਈਆਂ ਜੇ ਕਿਸੇ ਕੋਲੇ 2 ਮਹੀਨੇ ਦੀ ਗੱਭਣ ਹੋਵੇ, 10 ਕਿਲੋ ਦੁੱਧ ਹੋਵੇ ਤਾਂ 26 ਦੀ ਮੈਨੂੰ ਭੇਜ ਦਿਓ, ਮੈਂ ਲੈ ਲੂੰਗਾ, ਪਰ ਹੋਵੇ ਸਹੀ ਹੋਵੇ।
ਹਾਂ, 5 ਹੁਣ 10 ਹੁਣ 20 ਹੁਣ।
5 ਹੁਣ ਭਲਾ 10 ਗਾਈਆਂ ਹੁਣ ਬਾਈ ਕਹਿੰਦਾ ਆਪਾਂ ਲੈ ਲਾਂਗੇ। ਤੇ ਬਹੁਤ ਚੰਗਾ ਪ੍ਰਿੰਟ ਮੁੰਡਾ ਵੱਛੀ ਤੁਸੀਂ ਦੇਖ ਸਕਦੇ ਹੋਗੇ। ਬਾਈ ਕਾਕੇ ਬਰਾੜ ਦੇ ਮੁੱਲ ਜਮਾਂ ਜਾਇਜ਼ ਹੀ ਹੁੰਦੇ ਆ, ਤੁਹਾਨੂੰ ਪਤਾ ਹੀ ਆ ਸਾਰੇ ਭੈਣ ਭਰਾਵਾਂ ਨੂੰ।
ਉਹ ਯਾਰ ਆਏ ਆ ਬਾਈ, ਜੇ ਇਹਨਾਂ ਚੋਂ ਕਹੀਏ ਆਪਾਂ ਜ਼ਮੀਨ ਕਿਸੇ ਦੀ ਲੈ ਲਾਂਗੇ ਜਾਂ ਕਾਰ ਨਵੀਂ ਕਢਾ ਲਾਂਗੇ ਜਾਂ ਟਰੈਕਟਰ ਲਾਂਗੇ 855, ਇਹਨਾਂ ਚੋਂ ਤੇਲ ਪਾਣੀ ਦਾ 1000 1500 ਬਚ ਗਿਆ, ਕਈ ਲੈ ਜਾਂਦੀਆਂ।
ਠੀਕ ਹੈ ਜੀ।
ਜੇ ਇੱਕ ਮਰ ਗਈ, 20 ਦਾ ਕੰਮ ਗਿਆ।
ਠੀਕ, ਉਹ ਤਾਂ ਹੈਗਾ ਹੀ ਆ। ਠੀਕ ਹੈ ਜੀ।
ਕੰਮ ਸਹੀ ਕਰੋ ਤੇ ਮੰਨ ਲਓ ਕਿ 1000 ਰੁਪਈਆ 1500 ਬਹੁਤ ਹੁੰਦਾ ਬਾਈ, ਪੈਸੇ ਬਣਾਉਣੇ ਬੜੇ ਔਖੇ ਆ।
ਬਹੁਤ ਹੁੰਦਾ ਬਾਈ ਉਹ।
ਪੈਸੇ ਮਾਰੇ ਆਪਾਂ ਜਵਾਕ ਜ਼ਮੀਨ ਵੇਚ ਕੇ ਸੱਤ ਸਮੁੰਦਰ ਪਾਰ ਘੱਲ ਦਿੰਦੇ, ਜ਼ਮੀਨਾਂ ਘਰ ਵੇਚ ਕੇ ਤੇ ਪੈਸੇ ਮਾਰੇ ਘੱਲ ਦੋ।
ਹਾਂਜੀ ਹਾਂਜੀ।
ਉਦੋਂ ਤੇ ਕਿਹੜਾ ਜੱਜ ਲੱਗਣੇ ਹੁੰਦੇ ਪੜ੍ਹ ਕੇ, ਉਹਦਾ ਪੜ੍ਹਾਈ ਦਾ ਬਹਾਨਾ ਇੱਕ ਬਣਿਆ ਵਾ।
ਦਿਹਾੜੀ ਉੱਥੇ ਕਰਨੀ ਬਸ।
ਦਿਹਾੜੀ ਕਰਨ ਜਾਂਦੇ, ਉੱਥੇ ਪੈਸਾ ਬਣ ਜਾਂਦਾ, ਇੱਥੇ ਚੱਲ ਨਹੀਂ ਬਣਦਾ।
ਹਾਂਜੀ। ਠੀਕ ਹੈ ਜੀ।
ਇੱਥੇ ਰੋਟੀ ਨਾਲ ਪੇਟ ਚੱਲੀ ਜਾਂਦਾ। ਚੱਕਰੇ ਵੀ ਬਾਈ ਜੀ, ਜੇ ਕਹੋ ਨਾ ਕਿਹਦੀ ਪੈਲੀ ਖਰੀਦ ਲਾਂਗੇ ਗੁਆਂਢੀ ਦੀ, ਉਹ ਨਹੀਂ ਖਰੀਦੀ ਜਾਣੀ।
ਠੀਕ।
ਇਹ ਤਾਂ ਆਈ ਚਲਾਈ ਆ, 1000 2000 ਰੁਪਇਆ ਬਚ ਗਿਆ, ਜੇ 20 ਚੋਂ ਦੋ ਮਰ ਗਈਆਂ, ਸਾਰੇ ਗਏ ਕੋਲੋਂ।
ਵਪਾਰ ਚ ਇੰਨਾ ਕੀ ਆ ਨਫਾ ਹੀ ਆ।
ਇਹ ਖੂਹ ਦੀ ਮੌਣਾ ਬਹੁਤ ਭੈੜੀ ਏ, ਪਤਾ ਨਹੀਂ ਵਿੱਚ ਗੜਾਮ ਨੇ ਕਦੋਂ ਡਿੱਗ ਪੈਣਾ।
ਇਹ ਤਾਂ ਹੈਗਾ ਹੀ ਆ ਬਾਈ। ਸਹੀ ਗੱਲ, ਰਿਸਕ ਆ ਸਾਰਾ।
ਸਹੀ ਕੰਮ ਜਿਹੜਾ ਬੰਦਾ ਸਹੀ ਕੰਮ ਕਰੂਗਾ, 1000 1500 ਵੱਧ ਤੋਂ 2000 ਲੈ ਲਓ, ਉਦੋਂ ਵੱਧ ਨਾ ਲਓ।
ਠੀਕ। ਠੀਕ ਹੈ ਜੀ।
ਉਹ ਲਈ ਇੰਨੇ ਕੁ ਲਈ ਚੱਲੋ ਤੇ ਬਹੁਤ ਹੈ। ਜੇ ਪੰਜ ਵਗੀਆਂ, ਦੋ ਵਗੀਆਂ, ਇੱਥੇ ਕਿਹੜਾ ਆਈ ਜੀ ਲੱਗੇ ਆ, ਸਰਕਾਰੀ ਡਿਊਟੀ ਤੇ ਆ।
ਆ ਤਾਂ ਹੀ ਬਸ, ਨਹੀਂ ਤਾਂ ਪਸ਼ੂ ਵਿਕੀ ਜਾਂਦਾ ਵਾ, ਭਾਅ ਕਰਕੇ ਪਸ਼ੂ ਇਹ ਤਾਂ ਵਿਕੀ ਜਾਂਦਾ।
ਜੇ ਕੋਈ 5-7 ਹਜ਼ਾਰ ਬਣ ਗਿਆ, 4000 ਬਣ ਗਿਆ, ਵਾਧੂ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਾਕੇ ਬਰਾੜ ਦੀਆਂ ਗੱਲਾਂ ਖਰੀਆਂ ਵਾ।
ਜੇ ਕਹੀਏ ਕਿਹਦੀ ਪੈਲੀ ਲੈਣ, ਪੈਲੀ ਨਹੀਂ ਲਈ ਜਾਣੀ ਪੈ।
ਬਾਈ ਕਹਿੰਦਾ 1000 1500 ਦਾ ਮਸਲਾ ਹੀ ਹੈ, ਇੱਥੇ ਦਿਹਾੜੀ ਪਈ ਜਾਂਦੀ ਹੈਗੀ। ਜੇ ਹੁਣ ਕਵਾਂਗੇ ਕਿ ਪੈਲੀ ਲੈ ਲਾਂਗੇ ਜਾਂ ਕਿ ਕਾਰ ਕਰ ਲਾਂਗੇ, ਇਹਦਾ ਐਡਾ ਬਚਤ ਏਡੀ ਕੋਈ ਲੁੱਟ ਹੈ ਨਹੀਂ ਗੀ ਵਪਾਰ ਦੇ ਵਿੱਚ।
ਹਾਂ ਹਾਂ,
ਤੇ ਦੇਖਦੇ ਹੀ ਹੋ ਭਾਅ ਬਾਈ ਜਾਇਜ਼ ਜਮਾਂ ਹੁੰਦੇ ਤੇ ਖਰੀਆਂ ਗੱਲਾਂ ਬਾਈ ਦੀਆਂ, ਤਾਂ ਇਹਨਾਂ ਤਾਂ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ, ਪਸ਼ੂ ਵਿਕੀ ਜਾਂਦਾ ਬਾਈ ਦਾ। 26,000 ਤੁਹਾਨੂੰ ਇਹ ਵਹਿੜ ਮਿਲ ਜਾਣੀ ਹੈਗੀ। ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਈ ਨੇ ਦੋ ਟਾਈਮ ਭਲਾ ਚਾਰ ਤਸੱਲੀ ਕਰਕੇ ਲੈ ਜਾਓ ਜੀ।
ਜੇ ਕੋਈ ਦੂਰ ਮੇਰਾ ਭਰਾ ਬੈਠਾ ਤਾਂ ਕੋਈ ਰਿਸ਼ਤੇਦਾਰ ਆ, ਦੁੱਧ ਜੋਕ ਕੇ, ਮਿਣ ਕੇ, ਚੋ ਕੇ, ਫਿਰ ਵਿੱਚ ਕੀ ਝੂਠ ਰਹੇਗਾ ਜੀ?
ਠੀਕ ਹੈ, ਠੀਕ ਆ।
ਜਦੋਂ ਆਪਾਂ ਬੋਡੀ ਡਿਜ਼ਾਈਨ ਵੈੜ ਵੇਖ ਲਈ ਖੜੀ ਵੀ ਲੰਗੀ ਲੂਲੀ ਨਹੀਂ, ਸਹੀ ਹੈ, ਨੱਖਾਂ ਤੋਂ ਕਾਣੀ ਹੈ।
ਹਾਂਜੀ। ਠੀਕ ਆ।
ਦੁੱਧ ਚੋ ਲਿਆ, ਮਿਣ ਲਿਆ, ਫੇਰ ਕੀ ਝੂਠ ਰਹਿ ਗਿਆ?
ਆਓ ਫੇਰ ਤਸੱਲੀ ਕਰੋ ਮੁੜ ਕੇ ਲਾਂਭਾ ਦੇਣ ਨਾਲ ਦਾ।
ਅਸੀਂ ਕਹਿੰਦੇ ਮਿਣ ਕੇ ਦੁੱਧ ਲਓ ਕਿਸੇ ਦੇ ਘਰੋਂ, ਮੈਂ ਨਹੀਂ ਕਿਤੇ ਭੇਜੋ ਨਾ, ਭੇਜਣ ਦਾ ਵੇਲਾ ਹੈ ਨਹੀਂ, ਮੁੜ ਕੇ ਤੁਸੀਂ ਉਹਨੂੰ ਮਾੜਾ ਕਹਿੰਦੇ ਹੋ, ਤੁਹਾਨੂੰ ਕਹਿੰਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਦਾ ਟਣਕਾ ਕੇ ਲਓ ਉਹ ਬਈ, ਮੁੜ ਕੇ ਨਾ ਮਾੜਾ ਕਹੋ, ਜਾਂ ਮਾੜਾ ਜਾਂ ਚੰਗਾ ਪਹਿਲੋਂ ਵੇਖ ਕੇ ਲਓ ਉਹਦੇ ਘਰੋਂ।
ਉਹੀ ਮੁੜ ਕੇ। ਸਹੀ ਗੱਲ ਆ ਜੀ। ਆ ਜਦੋਂ ਲਾਉਣਾ ਹੀ 25 30 500 ਤੇਲ ਫੂਕ ਲਓ ਆਦਾ।
ਬਿਲਕੁਲ ਜੀ ਬਿਲਕੁਲ।
ਹਾਂ।
ਕੱਲ ਮੱਝ ਦਿੱਤੀ ਵਜਾ ਕੇ 55,000 ਦੀ, ਦੋ ਡੰਗ।
ਠੀਕ ਹੈ ਜੀ।
ਮੈਂ ਕਿਹਾ, ਕਹਿੰਦਾ ਬਈ ਇੱਕ ਡੰਗ ਹੀ ਚੋਈ, ਸਾਨੂੰ ਤੇਰੇ ਤੇ ਮਾਣ ਹੈ। ਮੈਂ ਕਿਹਾ ਨਹੀਂ, ਕਹਿੰਦੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਫਿਰ ਫੋਨ ਕੀਤਾ, ਕਹਿੰਦੇ ਬਾਈ ਗੁੱਡ ਹੈ।
ਠੀਕ ਹੈ ਜੀ। ਲਓ ਦੋਸਤੋ, ਬਾਈ ਦਾ ਦੋ ਟਾਈਮ ਚੋ ਕੇ ਤਸੱਲੀ ਕਰੋ, ਅਗਲਾ ਮਾਲਕ ਕਹਿੰਦਾ ਵਾ, ਫਿਰ ਆਪਾਂ ਨੂੰ ਚੋਣ ਚ ਵੀ ਕੀ ਗੱਲ ਹੈਗੀ।
ਹਾਂ।
ਅੱਜ ਦੀ ਵੀਡੀਓ ਚ ਬਾਈ ਦੀ ਇੱਕ ਵੈੜ ਸੇਲ ਸੀਗੀ। ਬਾਈ ਕਾਕੇ ਬਰਾੜ ਦੇ ਖਰੀਆਂ ਗੱਲਾਂ ਤੇ ਸੋਹਣੀ ਲਈਆਂ ਵਾ। ਵੀਡੀਓ ਦੇਖਣ ਲਈ ਧੰਨਵਾਦ ਜੀ।